ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸੇਵਕਾਂ ਨਾਲ ਯਾਤਰਾ ਕਰਨ ਗਏ। ਉਹ ਇੱਕ ਪਿੰਡ ਵਿੱਚ ਪੁੱਜੇ ਤਾਂ ਉੱਥੇ ਇੱਕ ਛੋਟੀ ਜਿਹੀ ਝੌਂਪੜੀ ਦੇ ਸਾਹਮਣੇ ਖੜ੍ਹੇ ਹੋ ਗਏ ਤਾਂ ਇੱਕ ਸਿੱਖ ਝੌਂਪੜੀ ਤੋਂ ਬਾਹਰ ਆਇਆ। ਉਸ ਨੇ ਗੁਰੂ ਜੀ ਨੂੰ ਦੇਖਿਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਅਤੇ ਉਸ ਦਾ ਸਾਰਾ ਪਰਿਵਾਰ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਜੋ ਕੁਟੀਆ ਸੀ, ਝੌਂਪੜੀ ਸੀ, ਉਹ ਕੱਖਾਂ ਦੀ ਬਣੀ ਹੋਈ ਸੀ। ਫਿਰ ਵੀ ਸਿੱਖ ਨੇ ਗੁਰੂ ਜੀ ਨੂੰ ਕਿਹਾ, ਗੁਰੂ ਜੀ, ਮੈਨੂੰ ਪਤਾ ਹੈ ਕਿ ਮੇਰੀ ਝੌਂਪੜੀ ਤੁਹਾਡੇ ਠਹਿਰਨ ਦੇ ਯੋਗ ਨਹੀਂ ਹੈ। ਤੁਸੀਂ ਜੇ ਦਰਸ਼ਨ ਦਿੱਤੇ ਹੀ ਹਨ ਤਾਂ ਤੁਸੀਂ ਮੇਰੇ ਘਰ ਥੋੜ੍ਹੇ ਦਿਨ ਰੁਕ ਜਾਣਾ, ਮੈਨੂੰ ਸੇਵਾ ਕਰਨ ਦਾ ਮੌਕਾ ਜ਼ਰੂਰ ਦਿਓ। ਗੁਰੂ ਜੀ ਨੇ ਸਿੱਖ ਦੀ ਬੇਨਤੀ ਸਵੀਕਾਰ ਕੀਤੀ ਅਤੇ ਉਸ ਦੀ ਝੌਂਪੜੀ ਵਿੱਚ ਰੁਕਣ ਲਈ ਤਿਆਰ ਹੋ ਗਏ। ਠੰਡ ਦੇ ਦਿਨ ਸਨ, ਠੰਡ ਬਹੁਤ ਜ਼ਿਆਦਾ ਸੀ। ਸਿੱਖ ਨੇ ਆਪਣੀ ਪਤਨੀ ਨੂੰ ਕਿਹਾ ਕਿ ਸਾਡੇ ਕਰਮ ਬਹੁਤ ਚੰਗੇ ਹਨ ਜੋ ਗੁਰੂ ਜੀ ਸਾਡੇ ਪਾਸ ਖੁਦ ਚੱਲ ਕੇ ਆਏ ਹਨ ਅਤੇ ਅਸੀਂ ਗੁਰੂ ਜੀ ਨੂੰ ਪਹਿਲਾਂ ਤਾਂ ਪ੍ਰਸ਼ਾਦਾ ਛਕਾਉਂਦੇ ਹਾਂ। ਫਿਰ ਬੜੇ ਪਿਆਰ ਦੇ ਨਾਲ ਉਹਨਾਂ ਨੇ ਸਿਮਰਨ ਕਰਦੇ ਹੋਏ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਸੇਵਕਾਂ ਨੂੰ ਪ੍ਰਸ਼ਾਦਾ ਛਕਾਇਆ। ਫਿਰ ਉਸ ਸਿੱਖ ਨੇ ਆਪਣੀ ਪਤਨੀ ਨੂੰ ਕਿਹਾ ਕਿ ਠੰਡ ਬਹੁਤ ਜ਼ਿਆਦਾ ਹੈ, ਇਸ ਕਰਕੇ ਅਸੀਂ ਗੁਰੂ ਜੀ ਅਤੇ ਉਹਨਾਂ ਦੇ ਸੇਵਕਾਂ ਨੂੰ ਕੁਟੀਆ ਦੇ ਅੰਦਰ ਹੀ ਸੁਲਾ ਦਿੰਦੇ ਹਾਂ, ਅਸੀਂ ਦੋਵੇਂ ਜਾਣੇ ਬਾਹਰ ਸੌ ਜਾਂਦੇ ਹਾਂ। ਸਿੱਖ ਦੀ ਘਰਵਾਲੀ ਨੇ ਕਿਹਾ, ਮੈਂ ਸਾਫ਼ ਸਫਾਈ ਕਰਕੇ ਬਿਸਤਰੇ ਲਾ ਦਿੰਦੀ ਹਾਂ। ਉਹ ਅੰਦਰ ਗਈ ਅਤੇ ਬਿਸਤਰੇ ਲਾ ਕੇ ਬਾਹਰ ਆ ਗਈ। ਉਹ ਆਪ ਬਾਹਰ ਸੌਂ ਗਏ। ਅੱਧੀ ਰਾਤ ਹੋਈ ਤਾਂ ਮੀਂਹ ਪੈਣ ਲੱਗ ਪਿਆ ਤੇ ਸਿੱਖ ਉੱਠਿਆ ਤੇ ਸੋਚਣ ਲੱਗਾ, ਕਿਤੇ ਮੀਂਹ ਦਾ ਪਾਣੀ ਉਸ ਝੁੱਗੀ ਦੇ ਅੰਦਰ ਨਾ ਵੜ ਜਾਵੇ। ਮੀਂਹ ਤੇਜ਼ ਹੋ ਗਿਆ। ਉਸ ਸਿੱਖ ਨੇ ਆਪਣੀ ਘਰਵਾਲੀ ਦੀ ਚਾਦਰ ਅਤੇ ਆਪਣੀ ਚਾਦਰ ਲੈ ਕੇ ਉਸ ਕੁੱਲੀ ਦੇ ਉੱਪਰ ਪਾ ਦਿੱਤੀ, ਤਾਂ ਕਿ ਜੋ ਕੁੱਲੀ ਬਾਰਿਸ਼ ਕਾਰਨ ਉੱਪਰੋਂ ਛੱਤ ਤੋਂ ਪਾਣੀ ਨਾ ਨੀਚੇ ਡਿੱਗ ਸਕੇ ਅਤੇ ਸਾਰੀ ਰਾਤ ਹਲਕਾ ਹਲਕਾ ਮੀਂਹ ਪੈਂਦਾ ਰਿਹਾ। ਸਿੱਖ ਅਤੇ ਉਸ ਦੀ ਪਤਨੀ ਬਾਹਰ ਮੀਂਹ ਵਿੱਚ ਬੈਠੇ ਰਹੇ। ਸਿੱਖ ਨੂੰ ਲੱਗਦਾ ਸੀ ਕਿ ਗੁਰੂ ਜੀ ਆਰਾਮ ਨਾਲ ਸੌਂ ਰਹੇ ਹਨ ਅਤੇ ਗੁਰੂ ਜੀ ਤਾਂ ਸਭ ਕੁਝ ਦੇਖ ਰਹੇ ਸੀ। ਸਵੇਰ ਹੋਈ ਤਾਂ ਸੂਰਜ ਨਿਕਲ ਆਇਆ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸਿੱਖ ਦੇ ਘਰ ਆਏ ਹੋਏ ਹਨ, ਤਾਂ ਪਿੰਡ ਵਾਲੇ ਉਹਨਾਂ ਦੇ ਦਰਸ਼ਨ ਕਰਨ ਲਈ ਸਿੱਖ ਦੇ ਘਰ ਆ ਗਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਕੀਰਤਨ ਸੁਣਾਇਆ। ਸੇਵਕਾਂ ਨੇ ਸੰਗਤਾਂ ਲਈ ਲੰਗਰ ਤਿਆਰ ਕੀਤਾ। ਹੌਲੀ ਹੌਲੀ ਹੋਰ ਜ਼ਿਆਦਾ ਸੰਗਤ ਇਕੱਠੀ ਹੋ ਗਈ ਅਤੇ ਕੀਰਤਨ ਵਿੱਚ ਬੈਠਿਆਂ ਦੁਪਹਿਰ ਹੋ ਗਈ। ਲੰਗਰ ਤਿਆਰ ਸੀ। ਸੰਗਤਾਂ ਨੇ ਦੁਪਹਿਰ ਦਾ ਪ੍ਰਸ਼ਾਦਾ ਛਕਿਆ ਅਤੇ ਕੁਝ ਕੁ ਸੰਗਤ ਘਰਾਂ ਨੂੰ ਚਲੀ ਗਈ ਅਤੇ ਕੁਝ ਪ੍ਰੇਮੀ ਉੱਥੇ ਹੀ ਗੁਰੂ ਜੀ ਦੇ ਬਚਨ ਸੁਣਨ ਲੱਗ ਪਏ। ਫਿਰ ਗੁਰੂ ਜੀ ਨੇ ਕੁਝ ਸਮਾਂ ਪਾ ਕੇ ਉੱਥੋਂ ਤੁਰਨ ਲੱਗੇ ਤਾਂ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ, ਉੱਥੋਂ ਇੱਕ ਅੱਗ ਨਾਲ ਬਲਦੀ ਹੋਈ ਲੱਕੜ ਲੈ ਕੇ ਆ। ਮਰਦਾਨਾ ਗੁਰੂ ਜੀ ਦਾ ਹੁਕਮ ਪਾ ਕੇ ਅੱਗ ਨਾਲ ਬਲਦੀ ਬਲਦੀ ਲੱਕੜੀ ਲੈ ਆਇਆ। ਗੁਰੂ ਜੀ ਸਾਰਿਆਂ ਨੂੰ ਕੁੱਲੀ ਵਿੱਚੋਂ ਬਾਹਰ ਆਉਣ ਲਈ ਕਿਹਾ ਅਤੇ ਉਸ ਸਿੱਖ ਨੂੰ ਕਿਹਾ ਕਿ ਆਪਣਾ ਜੋ ਵੀ ਤੇਰਾ ਸਮਾਨ ਹੈ, ਸਾਰਾ ਕੁੱਲੀ ਵਿੱਚੋਂ ਬਾਹਰ ਕੱਢ ਲੈ। ਗੁਰੂ ਜੀ ਨੇ ਕਿਹਾ, ਅੱਜ ਅਸੀਂ ਚਲੇ ਜਾਣਾ ਹੈ, ਜਾਣ ਤੋਂ ਪਹਿਲਾਂ ਅਸੀਂ ਤੇਰੀ ਕੁੱਲੀ ਨੂੰ ਅੱਗ ਲਾ ਕੇ ਸਾੜ ਦੇਣਾ ਹੈ। ਕੁਝ ਜੋ ਸੰਗਤ ਦੇ ਲੋਕ ਬੈਠੇ ਸਨ, ਉਹ ਬਹੁਤ ਜ਼ਿਆਦਾ ਹੈਰਾਨ ਹੋ ਗਏ, ਬਹੁਤ ਜ਼ਿਆਦਾ ਅਚਰਜ ਹੋ ਗਏ, ਸੋਚਾਂ ਵਿੱਚ ਪੈ ਗਏ, ਗੁਰੂ ਜੀ ਅਜਿਹਾ ਕਿਉਂ ਕਹਿਣ ਲੱਗੇ ਹਨ। ਗੁਰੂ ਜੀ ਨੇ ਸਿੱਖ ਨੂੰ ਫਿਰ ਕਿਹਾ ਕਿ ਆਪਣਾ ਵਰਤੋਂ ਵਾਲਾ ਸਮਾਨ ਕੱਢ ਲੈ ਅਤੇ ਸਿੱਖ ਨੇ ਬੜੀ ਸ਼ਰਧਾ ਅਤੇ ਭਾਵਨਾ ਦੇ ਨਾਲ ਕਿਹਾ ਕਿ ਗੁਰੂ ਜੀ, ਮੇਰੇ ਲਈ ਜ਼ਰੂਰੀ ਤੁਹਾਡਾ ਨਾਮ ਜਪਣਾ ਹੈ, ਤੁਸੀਂ ਆਪਣਾ ਨਾਮ ਮੇਰੇ ਦਿਲ ਵਿੱਚ ਵਸਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਗੁਰੂ ਜੀ ਨੇ ਫਿਰ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇਹ ਬਲਦੀ ਲੱਕੜੀ ਦੇ ਨਾਲ ਸਿੱਖ ਦੀ ਸਾਰੀ ਕੁੱਲੀ ਨੂੰ ਜਲਾ ਦੇ। ਮਰਦਾਨੇ ਨੇ ਬਲਦੀ ਲੱਕੜੀ ਲੈ ਕੇ ਉਸ ਕੁਟੀਆ ਨੂੰ ਅੱਗ ਲਾ ਦਿੱਤੀ। ਕੁਟੀਆ ਜਲਣ ਲੱਗੀ। ਸਿੱਖ ਤੇ ਉਸ ਦੀ ਪਤਨੀ ਦੇਖਦੇ ਰਹੇ ਅਤੇ ਕੁੱਲੀ ਜਲ ਕੇ ਸੁਆਹ ਹੋ ਗਈ। ਤਾਂ ਗੁਰੂ ਜੀ ਨੇ ਸਿੱਖ ਨੂੰ ਕਿਹਾ ਕਿ ਤੈਨੂੰ ਪਤਾ ਹੈ ਅਸੀਂ ਤੇਰੀ ਕੁੱਲੀ ਨੂੰ ਅੱਗ ਕਿਉਂ ਲਾਈ ਹੈ? ਸਿੱਖ ਨੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਕਿਹਾ, ਗੁਰੂ ਜੀ, ਮੈਂ ਨਹੀਂ ਜਾਣਨਾ ਚਾਹੁੰਦਾ ਤੁਸੀਂ ਮੇਰੀ ਕੁਟੀਆ ਨੂੰ ਕਿਉਂ ਜਲਾਇਆ ਹੈ। ਤੁਸੀਂ ਜੋ ਕੀਤਾ ਹੈ ਉਹ ਚੰਗਾ ਹੀ ਕੀਤਾ ਹੋਵੇਗਾ। ਗੁਰੂ ਜੀ ਨੇ ਕਿਹਾ, ਤੇਰੀ ਇੱਕ ਹੀ ਛੱਤ ਸੀ, ਜ਼ਰੂਰੀ ਸਮਾਨ ਅੰਦਰ ਪਿਆ ਸੀ, ਫਿਰ ਵੀ ਤੂੰ ਨਹੀਂ ਜਾਣਨਾ ਚਾਹੁੰਦਾ ਕਿਉਂ ਜਲਾਇਆ ਹੈ ਤੇਰੀ ਇਸ ਕੁਟੀਆ ਨੂੰ? ਸਿੱਖ ਨੇ ਕਿਹਾ, ਨਹੀਂ ਗੁਰੂ ਜੀ, ਮੇਰਾ ਸਾਰਾ ਸਮਾਨ ਤੁਹਾਡਾ ਹੀ ਦਿੱਤਾ ਹੋਇਆ ਹੈ। ਸਿੱਖ ਦੀ ਗੱਲ ਸੁਣ ਕੇ ਗੁਰੂ ਜੀ ਖੁਸ਼ ਹੋਏ ਤਾਂ ਉਹ ਉੱਥੋਂ ਚਲੇ ਗਏ। ਉਹਨਾਂ ਦੇ ਜਾਣ ਮਗਰੋਂ ਸਿੱਖ ਨੇ ਸਾਰੀ ਸੁਆਹ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਦੇਖਿਆ ਕਿ ਸੁਆਹ ਨੂੰ ਇਕੱਠਿਆਂ ਕਰਦਿਆਂ ਕਰਦਿਆਂ ਉਸ ਦਾ ਹੱਥ ਉੱਥੇ ਇੱਕ ਪਈ ਹੋਈ ਬੋਰੀ ਨੂੰ ਲੱਗਾ, ਜਿਸ ਨੂੰ ਉਸਨੇ ਥੋੜ੍ਹਾ ਜਿਹਾ ਸਾਫ਼ ਕਰਕੇ ਦੇਖਿਆ ਤਾਂ ਅਤੇ ਬੋਰੀ ਨੂੰ ਖੋਲ੍ਹਿਆ, ਉਸਨੇ ਕੀ ਦੇਖਿਆ ਕਿ ਉਸ ਵਿੱਚ ਸੋਨੇ ਦੇ ਸਿੱਕੇ ਉੱਪਰ ਤੱਕ ਬੋਰੀ ਭਰੀ ਹੋਈ ਸੀ। ਸਿੱਖ ਨੇ ਦੇਖਦਿਆਂ ਹੀ ਬਹੁਤ ਖੁਸ਼ ਹੋਇਆ। ਉੱਥੇ ਖੜ੍ਹੀ ਸੰਗਤ ਗੁਰੂ ਜੀ ਦੇ ਜੈਕਾਰੇ ਲਾਉਣ ਲੱਗ ਪਈ ਅਤੇ ਕਿਹਾ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਸੇਵਕਾਂ ਦੀਆਂ ਝੋਲੀਆਂ ਭਰਦੇ ਹੋਏ ਅਗਲੀ ਯਾਤਰਾ ਤੇ ਚਲੇ ਗਏ। ਸੋ ਇੰਨੀ ਹੀ ਵੀਡੀਓ ਜੋ ਆਪ ਜੀ ਦੇ ਸਨਮੁਖ ਕੀਤੀ ਹੈ। ਆਪ ਜੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ।